ਸਭ ਸਵੇਰਿਆ ਸਭੀ ਇਸ਼ਾਰੇ ਆਪਣੇ ਹੀ ਦੱਸਦੇ ਹੋ ਤੁਹਾਡਾ ਬੇਟਾ ਇਹਨੂੰ ਸੋਚ ਰਿਹਾ ਹੈ ਕਿ ਅੱਛਾ ਇਹੋ ਹੋਣਾ ਉਹ ਕਿਹੜਾ ਹੈ ਅੱਛਾ ਦੇਖੋ ਇਤਨਾ ਬਰਾਬਰ ਹੈ ਜੀ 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 ਪਾਰਟੀ ਵਾਲੇ ਜਨਾਬ ਜੀ ਜੀ ਨੰਮੀਆ ਤੇ

ਕਨਸਰਟ ਇੱਕ ਮਿੰਟ ਵੈਲਕਮ ਕਰ ਲਈ ਮੈਂ ਰਿਕਵੈਸਟ ਕਰਾਂਗਾ ਡਾਕਟਰ ਅਮਰਜੀਤ ਸਿੰਘ ਜੀ ਕਿ ਉਹਨਾਂ ਨੂੰ ਸ਼ਾਲ ਪੇਟ ਕਰਕੇ ਉਹਨਾਂ ਦਾ ਵੈਲਕਮ ਕਰ ਦੇਣ। ਚਲੋ ਹਾਂ। ਮੈਂ ਕਹਾਂਗਾ ਥੈਂਕ ਯੂ। ਓਕੇ। ਇੱਕ ਮਿੰਟ ਜੀ

Swagatam, Swagatam, and ਦੇ ਪੂਰੀ ਪੰਚਾਇਤ ਦੇ ਤੇ ਬਾਕੀ ਮੈਂਬਰਸ ਸਹਿਬਾਨ ਜਿਹੜੇ ਪ੍ਰੈਜ਼ెంట్ ਨੇ ਉਹਨਾਂ ਦਾ ਤੇ ਇਸੇ ਤਰ੍ਹਾਂ ਭੁੰਗਰਨੀ ਜਨ ਕਲਿਆਣ ਸਮਿਤੀ ਜਿਹੜੀ ਇੱਥੇ ਦੀ ਹੈ ਉਹਨਾਂ ਦੇ ਵੀ ਸ਼ੈ ਰਿਪਰੈਜ਼ੈਂਟੇਟਿਵ ਆਏ ਹੋਏ ਨੇ ਅਮਰਕੋਰ ਚਰਨਕੋਰ ਸੁਸਾਇਟੀ ਜਿਹੜੀ ਉਹ ਵੀ ਇੱਕ ਐਨ ਜੀਓ ਉਹ ਵੀ ਆਏ ਹੋਏ ਨੇ ਤੇ ਉਹਨਾਂ ਦਾ ਵੀ ਸਭ ਦਾ ਬਹੁਤ ਬਹੁਤ ਸਵਾਗਤ ਤੇ ਹੁਣ ਮੈਂ ਰਿਕਵੈਸਟ ਕਰਾਂਗਾ ਡਾਕਟਰ ਅਮਰਜੀਤ ਸਿੰਘ ਬਲਗੀਰ ਨੂੰ ਕਿ ਉਹ ਸਟੇਜ ਤੇ ਆਣ ਤੇ ਗੈਸਟ ਦੀ ਇੰਟਰੋਡਕਸ਼ਨ ਵੀ ਦੇ ਚੀਫ ਗੈਸਟ ਆ ਬਾਕੀ ਜਿਹੜੇ ਗੈਸਟ ਆ ਹੋਨਰ ਉਹਨਾਂ ਦੇ ਇੰਟਰੋਡਕਸ਼ਨ ਵੀ ਦੇਣ ਉਹਨਾਂ ਦਾ ਸਵਾਗਤ ਫਾਰਮਲੀ ਵੀ ਕਰਦੇ ਨੇ ਤੇ ਅੱਜ ਦੇ ਸਾਡੀ ਗ੍ਰੇਡ ਕਰਨ ਮਦਰਦਸ਼ਾ ਸੋ ਬਹੁਤ ਜ਼ਿਆਦਾ ਉਹ ਉਹ ਚੀਜ਼ਾਂ ਨੂੰ ਤਾਂ ਨਹੀਂ ਯਾਦ ਕਰਦੇ ਕੋਈ ਤੁਮੰਦ ਆ ਪਰ ਸਾਡੇ ਜਿਹੜੇ ਸੰਸਕਾਰ ਨੇ ਉਹ ਤਕਰੀਬਨ ਉਸ ਦੇ ਬਹੁਤ ਪੱਕੇ ਖੜੇ ਖਿਡੇ ਹੋਏ ਨੇ ਤੇ ਜਿਹੜੀ ਸਾਡੀ ਗ੍ਰੇਡ ਕਰਨ ਮਦਰਦਸ਼ਾ ਸੀ ਉਹ सवेर तो लाके शाम तक तकरीबन दो सिख लेडीज सी तो सा थर्ड जनरे हिंदुओं की उसने कि अपनी अगले मेरे अगली आजाद हो सारे सिख हो गए सो तीन पहले हिंदू उसने अपनी अपनी उम्र जो मैरिजि

ਸ਼ਾ ਫੰਕਸ਼ਨ ਰਿਹਾ ਅੱਜ ਦਾ ਜਿਦੇ ਵਿੱਚ ਕਿ ਆਉਣ ਵਾਲੀ ਜਨਰੇਸ਼ਨ ਦੇ ਬੈਟਰਮੈਂਟ ਵਾਸਤੇ ਕੱਲਾ ਬਾਤਾਂ ਤੇ ਵਿਚਾਰ ਜਿਹੜੇ ਹੈਗੇ ਨੇ ਉਹ ਪ੍ਰਗਟ ਕੀਤੇ ਗਏ ਨੇ ਤੇ ਇੱਥੇ ਅੱਜ ਹੁਣ ਨਾ ਬਲਜੀਤ ਸਾਹਿਬ ਨੇ ਇੰਨਾ ਵਧੀਆ ਏਰੀਆ ਬਣਾਇਆ ਹੈਗਾ ਜਿਦੇ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ ਬੱਚਿਆਂ ਵਾਸਤੇ ਕੰਪਿਊਟਰ ਕਲਾਸਿਸ ਸ਼ੁਰੂ ਹੋ ਰਹੀਆਂ ਨੇ ਜਿਹੜੀ ਕਿ ਅੱਜਕੱਲ ਨੈਸੈਸਿਟੀ ਹੈਗੀ ਤੇ ਇੱਥੋਂ ਹੀ ਬੱਚੇ ਜਿਹੜੇ ਹੈਗੇ ਨੇ ਜਿਹੜੇ ਘਰਾਂ 'ਚ ਬੈਠੇ ਨੇ ਜਿਹੜੇ ਪੜਨਾ ਚਾਹੁੰਦੇ ਹੈਗੇ ਨੇ ਉਹ ਉੱਥੇ ਆ ਕੇ ਟ੍ਰੇਨਿੰਗ ਲੈਣਗੇ ਟ੍ਰੇਨਿੰਗ ਲੈ ਕੇ ਉਹ ਤਰੱਕੀ ਕਰਨਗੇ ਔਰ ਜਿਹਦੇ ਨਾਲ ਕੇ ਪਿੰਡ ਦਾ ਪਲੱਸ ਸਾਡੇ ਦੇਸ਼ ਦਾ ਸਾਡੇ ਇਲਾਕੇ ਦਾ ਜਿਹੜਾ ਹੈਗਾ ਪ੍ਰੋਸਪਰਿਟੀ ਵਧੇਗੀ ਯਸ ਸਰ ਇਧਰ ਕੇ ਇਧਰ ਕਾਮਕੌਰ ਮੈਮੋਰੀਅਲ ਸੈਂਟਰ ਦੇ ਵਿੱਚ ਆ ਕੇ ਅੱਜ ਬੜਾ ਅੱਛਾ ਲੱਗ ਰਿਹਾ ਹੈ ਬੜੀ ਖੁਸ਼ੀ ਹੋ ਰਹੀ ਹੈ ਆ ਇਹ ਸੈਂਟਰ ਨੂੰ ਖੋਲਣ ਦਾ ਮਕਸਦ ਸੀਗਾ ਕਿ ਇੱਥੇ ਜਿਹੜੇ ਹੁਸ਼ਿਆਰਪੁਰ ਏਰੀਆ ਦੇ ਜਿੰਨੇ ਵੀ ਉਹ ਸਜਣ ਜਿਨ੍ਹਾਂ ਨੇ ਇਸ ਏਰੀਆ ਨੂੰ ਇਸ ਰਾਜ ਨੂੰ ਔਰ ਪੂਰੇ ਦੇਸ਼ ਨੂੰ ਅੱਗੇ ਵਧਣ ਲਈ ਮਦਦ ਕੀਤੀ ਬਹੁਤ ਸਾਰੀਆਂ ਪਰਸਨੈਲਿਟੀਆਂ ਨੇ ਜਿਨ੍ਹਾਂ ਦੇ ਬਾਰੇ ਅਸੀਂ ਲਗ-ਲਗ ਪੜਦੇ ਆ ਪਰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਨਾ ਇੱਕ ਬਹੁਤ ਵੱਡਾ ਉਪਰਾਲਾ ਸਮਝਿਆ ਜਾ ਰਿਹਾ ਹੈ ਡਾਕਟਰ ਅਮਰਜੀਤ ਸਿੰਘ ਬਲਗੀਰ ਜੀ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ ਇਹ ਬਹੁਤ ਹੀ ਸ਼ਲਾਘਾਯੋਗ ਹੈ ਇਹ ਸੈਂਟਰ ਦੇ ਵਿੱਚ ਜਦੋਂ ਆਓ ਤੇ ਤੁਹਾਨੂੰ ਇੱਕ ਝਲਕ ਮਿਲ ਜਾਂਦੀ ਪਹਿਲੀ ਨਜ਼ਰ ਦੇ ਵਿੱਚ ਹੀ ਤੁਸੀਂ ਉਹਨਾਂ ਪਰਸਨੈਲਿਟੀਆਂ ਬਾਰੇ ਜਾਣਕਾਰੀ ਹਾਸਲ ਕਰ ਲੈਂਦੇ ਹੋ ਕਿਸੇ ਵੀ ਇਲਾਕੇ ਦੇ ਵਿੱਚ ਜਦੋਂ ਉਹ ਪਰਸਨੈਲਿਟੀਜ਼ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਹ ਇੱਕ ਅਜਿਹੀ ਤਾਕਤ ਸਾਡੇ ਵਾਸਤੇ ਹੁੰਦੀ ਹੈ ਜਿਹੜੀ ਕਿ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੇਧ ਹੁੰਦੀ ਹੈ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਅੱਗੇ ਕਿਸ ਤਰ੍ਹਾਂ ਵਧੇ ਹਰ ਇਨਸਾਨ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਜਦੋਂ ਹਾਸਲ ਕਰਕੇ ਅੱਗੇ ਵਧਦਾ ਹੈ ਤਾਂ ਉਹ ਇੱਕ ਨਾਮ ਬਣ ਜਾਂਦਾ ਹੈ لیکن ਉਹ ਜਿਹੜਾ ਨਾਮ ਹੈ ਉਹ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ એનર્ਜੀ ਹੁੰਦੀ ਹੈ ਇੱਕ ਉਤਸ਼ਾਹ ਹੁੰਦਾ ਹੈ ਔਰ ਇਹ ਸੈਂਟਰ ਦੇ ਵਿੱਚ ਹੁਣ ਬੱਚਿਆਂ ਨੂੰ ਕੰਪਿਊਟਰ ਦੇ ਵਾਸਤੇ ਵੀ ਜਿਹੜੀ ਆ ਟ੍ਰੇਨਿੰਗ ਦਿੱਤੀ ਜਾਏਗੀ ਉਸ ਤੋਂ ਇਲਾਵਾ ਜਿਹੜਾ ਸੋਸ਼ਲ ਵਰਕ ਹੈ ਸਮਾਜ ਦੀ ਭਲਾਈ ਵਾਸਤੇ ਜਿਹੜੇ ਕੰਮ ਕਰਨੇ ਆ ਉਹਨਾਂ ਦੇ ਬਾਰੇ ਵੀ ਉਤਸ਼ਾਹ ਕੀਤਾ ਜਾਏਗਾ ਇਹ ਇੱਥੇ ਬਜ਼ੁਰਗਾਂ ਵਾਸਤੇ ਵੀ ਗੈਟ ਟੂਗੇਦਰ ਹੋਏਗਾ ਹੋਰ ਵੀ ਬਹੁਤ ਸਾਰੀਆਂ ਗਤੀਵਿਧੀਆਂ ਹੋਣਗੀਆਂ ਜਿਹਦੇ ਨਾਲ ਸਮਾਜ ਨੂੰ ਸੇਧ ਮਿਲ ਸਕਦੀ ਹੈ ਬਲਜੀਤ ਸਾਹਿਬ ਨੂੰ ਇਸ ਮੌਕੇ ਤੇ ਬਹੁਤ ਬਹੁਤ ਵਧਾਈਆਂ ਤੇ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਉਹ ਆਪਣੇ ਮੰਤਵ ਦੇ ਵਿੱਚ ਅੱਗੇ ਵੀ ਕਾਮਯਾਬ ਹੋਣ ਥੈਂਕ ਯੂ ਸਰ ਬੀਸਿਕਲੀ ਮੈਂ ਬਹੁਤ ਖੁਸ਼ ਹਾਂ ਅੱਜ ਕਿ ਸਾਡਾ ਜਿਹੜਾ ਬਹੁਤ ਪੁਰਾਣਾ ਇੱਕ ਸੁਪਨਾ ਸੀ ਉਹ ਅਸੀਂ ਸਾਕਾਰ ਹੁੰਦੇ ਦੇਖ ਰਹੇ ਆ ਮਾਤਾ ਰਾਮਕੌਰ ਹੈਰੀਟੇਜ ਦੇ ਫਾਊਂਡੇਸ਼ਨ ਦੇ ਉੱਤੇ ਔਰ ਸਾਡੇ ਜਿਹੜੇ ਕਮੰਟਰੀ ਐਲਡਰੀ ਡੇ ਹੈ ਉਹਨੂੰ ਅਸੀਂ ਅੱਜ ਮਨਾਉਂਦੇ ਆ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬਹੁਤ ਵੱਡੇ ਪਤਵੰਤੇ ਸੱਜਣ ਜਿੱਦਾਂ ਪੰਡਿਤ ਓਮ ਗੋਰੀਦਰ ਸ਼ਰਮਾ ਜੀ ਅੱਜ ਸਾਡੇ ਚੀਫ ਗੈਸਟ ਬਣੇ ਨੇ ਔਰ ਸਾਡੇ ਗੈਸਟ ਆਫ ਆਨਰ ਬਣੇ ਨੇ ਦੂਸਰੇ ਉਹ ਉਹਨਾਂ ਨੇ ਆਪਣੀ ਪ੍ਰੈਜ਼ੈਂਸ ਦਿਖਾ ਕੇ ਸਾਡਾ ਬਹੁਤ ਜ਼ਿਆਦਾ ਸਨਮਾਨ ਵਧਾਇਆ ਅਸੀਂ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਆ ਪੰਡਿਤ ਓਮ ਗੋਰੀਦਰ ਸ਼ਰਮਾ ਜੀ ਤਾਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਆਏ ਨੇ ਇਸ ਤੋਂ ਇਲਾਵਾ ਸਾਡੀਆਂ ਬਹੁਤ ਸਾਰੀਆਂ ਆਉਣੇ ਵਾਲੀਆਂ ਯੋਜਨਾਵਾਂ ਆ ਜਿਵੇਂ ਕਿ ਅਸੀਂ ਚਾਹੁੰਦੇ ਆ ਕਿ ਇੱਥੇ ਯੋਗਾ ਸੈਂਟਰ ਵੀ ਸ਼ੁਰੂ ਕੀਤਾ ਜਾਵੇ ਔਰ ਅ ਔਰ ਐਲਡਰਲੀ ਬੰਦੇ ਜਿਹੜੇ ਆ ਉਹ ਇੱਥੇ ਆ ਕੇ ਆਪਣੇ ਗਰੁੱਪ ਡਿਸਕਸ਼ਨਸ ਕਰਿਆ ਕਰਨ ਅ ਔਰ ਇੱਕ ਇੱਕ ਰਿਲੈਕਸਡ ਵੇ ਦੇ ਨਾਲ ਇੱਥੇ ਕਿੱਥੇ ਇਹ ਇਹ ਸੈਂਟਰ ਸਾਡਾ ਖੜਾ ਹੋ ਜਾਏ ਔਰ ਸਪੈਸ਼ਲੀ ਸਾਡਾ ਜਿਹੜਾ ਮੇਨ ਮਕਸਦ ਹੈਗਾ ਆ ਦੋ ਹੈ ਇੱਕ ਸਾਡਾ ਮਕਸਦ ਇਹ ਹੈਗਾ ਆ ਤੇ ਇਹ ਅਸੀਂ ਪੰਜਾਬ ਦਾ ਜਿਹੜੇ ਡ੍ਰੀਮ ਵਿਲੇਜ ਹੈ ਕਿਹੋ ਜਿਹਾ ਸਾਡੇ ਪਿੰਡ ਹੋਣੇ ਚਾਹੀਦੇ ਜਿਹੜੇ ਸਾਡੀ ਸਭਤਾ ਨੂੰ ਸੰਭਾਲ ਕੇ ਰੱਖਣ ਜਿਨ੍ਹਾਂ ਨੇ ਰੱਖੀ ਹੋਈ ਹੈ ਉਹਨਾਂ ਦੇ ਪੰਚਾਂ ਸਰਪੰਚਾਂ ਨੂੰ ਅਸੀਂ ਇੱਥੇ ਲਿਆ ਕੇ ਉਹਨਾਂ ਕੋਲ ਪੁੱਛੇ ਕਿ ਤੁਸੀਂ ਕਿਹੜੇ ਕਿਹੜੇ ਉਪਰਾਲੇ ਕੀਤੇ ਆ ਜਿਨ੍ਹਾਂ ਕਰਕੇ ਤੁਹਾਡੇ ਪਿੰਡ ਨਾਲ ਤਾਂ ਕੋਈ ਲੜਾਈ ਝਗੜਾ ਹੁੰਦਾ ਨਾ ਤੁਹਾਡੀਆਂ ਬੁੜੀਆਂ ਆਦਤਾਂ ਕੋ ਪੈਣ ਦਿੰਦੇ ਆ ਕੋਈ ਵੀ ਝਗੜਾ ਹੁੰਦਾ ਤੁਸੀਂ ਅੱਗੇ ਸ਼ਹਿਰ ਤੱਕ ਕਚੈਰੀਆਂ ਤੱਕ ਨਹੀਂ ਜਾਣ ਦਿੰਦੇ ਔਰ ਜਿਹੜੇ ਐਨ ਆਰ ਆਈ ਆ ਉਹਨਾਂ ਦਾ ਤੁਸੀਂ ਪੈਸਾ अच्छे ਕੰਮਲੇ ਯੂਜ਼ ਕਰਦੇ ਹੋ ਸਾਇੰਟੀਫਿਕ ਵੇ ਨਾਲ ਟੈਂਪਰਮੈਂਟ ਤੁਸੀਂ ਡਿਵੈਲਪ ਕਰ ਰਹੇ ਹੋ ਉਹ ਅਸੀਂ ਇੱਥੇ ਜ਼ਰੂਰ ਆਨਰ ਕਰਨਾ ਕਰਾਂਗੇ ਆਉਣੇ ਵਾਲੇ ਸਮੇਂ ਚ ਤੇ ਹਮੇਸ਼ਾ ਹੀ ਅਸੀਂ ਉਹ ਨਾ ਪੰਚਾਂ ਸਰਪੰਚਾਂ ਨੂੰ ਬਹੁਤ ਅੱਛਾ ਮੰਨਦੇ ਆ ਕਿ ਉਹ ਸਾਡੇ ਸੈਂਟਰ ਨਾ ਆ ਕੇ ਸਾਡੇ ਪਿੰਡਾਂ ਦੇ ਲੋਕਾਂ ਨਾਲ ਆ ਕੇ ਸਾਡਾ ਵਿਚਾਰ ਵਿਚਾਰ ਵਟਾਂਦਰਾ ਕਰ ਔਰ ਦੂਸਰੀ ਗੱਲ ਹੈ ਕਿ ਸਾਡੇ ਜਿਹੜੇ ਅਧਿਕਾਰ ਹੈ ਉਹ ਅਧਿਕਾਰਾਂ ਨੂੰ ਅਸੀਂ ਘੱਟ ਕਰਕੇ ਅਸੀਂ ਜਿਹੜੀਆਂ ਜ਼ਿੰਮੇਵਾਰੀਆਂ ਆ ਸਾਡੀਆਂ ਹਰ ਹਰ ਇਨਸਾਨ ਦੀਆਂ ਜ਼ਿੰਮੇਵਾਰੀਆਂ ਕੀ ਦੇਸ਼ ਪ੍ਰਤੀ ਉਹਨਾਂ ਨੂੰ ਅਸੀਂ ਅੱਗੇ ਲਿਆ ਕੇ ਸਾਰੇ ਪੰਚਾਇਤਾਂ ਵਿੱਚ ਸਾਰੇ ਸਕੂਲਾਂ ਵਿੱਚ ਔਰ ਸਾਰੀਆਂ ਹੋਸਸਥਾਵਾਂ ਵਿੱਚ ਅਸੀਂ ਜ਼ਰੂਰ ਅਵੇਅਰਨੈਸ ਕ੍ਰੀਏਟ ਕਰੀਏ ਬਹੁਤ ਬਹੁਤ ਸ਼ੁਕਰੀਆ